ਏਕੜ ਜ਼ਮੀਨ ਦੇ ਮਾਲਕ ਸੀ। 23 ਏਕੜ ਉਹਦੇ ਵਿੱਚੋਂ ਗਹਿਣੇ ਪਾ ਦਿੱਤੀ ਸੀ। 23 ਏਕੜ 17-18 ਸਾਲ ਦੀ ਉਮਰ ਦੇ ਤੱਕ ਹੀ ਸ਼ਰਾਬ ਪੀ ਕੇ ਲੜਾਈ ਝਗੜੇ ਕਰਦਿਆਂ ਨੇ ਵੇਚ ਦਿੱਤੀ ਸੀ। ਇੱਕ ਦਿਨ ਪਿੰਡ ਦੇ ਵਿੱਚ ਕੂਕਾ ਲਹਿਰ ਨਾਲ ਸੰਬੰਧਿਤ ਸੰਤ ਬਾਬਾ ਵਿਸਾਖਾ ਸਿੰਘ ਜੀ ਗਏ, ਉਹਨਾਂ ਦਾ ਦੀਵਾਨ ਲੱਗਿਆ ਤੇ ਇਹ ਗੱਭਰੂ ਬਾਬਾ ਭਕਨਾ ਸਦਾ ਬਾਬਾ ਹੀ ਨਹੀਂ ਸੀ, ਗੱਭਰੂ ਸੀ ਨੌਜਵਾਨ, ਤੇ ਇਹ ਤੁਰਿਆ ਜਾਂਦਾ ਗਲੀ ਦੇ ਵਿੱਚੋਂ, ਪੈਰ ਰੁਕ ਗਏ, ਰੁਕ ਕੇ ਉਹਨਾਂ ਦੇ ਦੀਵਾਨ 'ਚ ਜਾ ਕੇ ਬੈਠ ਗਏ। ਪਿੰਡ ਵਾਲੇ ਸਾਰੇ ਦੇਖਣ ਲੱਗ ਗਏ ਵੀ ਇਹ ਮੁੰਡਾ ਕਿੱਧਰੋਂ ਆ ਗਿਆ, ਇਹ ਤਾਂ ਡੱਕਿਆ ਰਹਿੰਦਾ ਦਾਰੂ ਨਾਲ, ਇੱਥੇ ਕਿਉਂ ਬੈਠ ਗਿਆ? ਮੈਂ ਬਹੁਤ ਸੰਖੇਪ ਦੱਸਦਾ। ਜਦੋਂ ਦੀਵਾਨ ਦੀ ਸਮਾਪਤੀ ਹੋਈ ਤਾਂ ਉਸ ਮੌਕੇ ਉਹ ਕਹਿਣ ਲੱਗੇ ਕਿ ਤੁਸੀਂ ਸਾਡੇ ਘਰ ਚੱਲਿਓ। ਉਹ ਕਹਿੰਦੇ, ਕੋਈ ਨਹੀਂ, ਕੋਈ ਗੱਲ ਨਹੀਂ, ਆਪਾਂ ਚੱਲਦੇ ਹਾਂ। ਨਾਲ ਨਾਲ ਜਾਂਦੇ ਲੋਕ ਕਹਿੰਦੇ ਗਏ ਕਿ ਇਹ ਮੁੰਡਾ 23 ਏਕੜ ਤਾਂ ਜ਼ਮੀਨ ਵੇਚ ਕੇ ਇਹਨੇ ਡਕਾਰ ਮਾਰ ਲਿਆ ਨੌਜਵਾਨ ਨੇ, ਤੇ ਸਵੇਰੇ ਸ਼ਾਮ ਸ਼ਰਾਬੀ ਰਹਿੰਦਾ, ਤੁਹਾਨੂੰ ਘਰ ਨੂੰ ਲੈ ਕੇ ਚੱਲਿਆ। ਉਹ ਕਹਿੰਦੇ, ਕੋਈ ਗੱਲ ਨਹੀਂ। ਸੰਤ ਬਾਬਾ ਵਿਸਾਖਾ ਸਿੰਘ ਜੀ ਕੂਕਾ ਲਹਿਰ ਦੇ ਬਹੁਤ ਵੱਡੇ ਪ੍ਰਸਿੱਧ, ਵੱਡਾ ਨਾਂ ਹੋਇਆ ਔਰ ਉਹ ਵੀ ਹਮਦਰਦ ਸੀਗੇ ਦੇਸ਼ ਭਗਤਾਂ ਦੇ। ਘਰੇ ਗਏ ਤਾਂ ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਕਾਕਾ, ਕੋਈ ਨਾ, ਜੇ ਤੂੰ ਦਾਰੂ ਪੀਣਾ, ਪੀਂਦਾ ਰਹੀਂ, ਕੋਈ ਗੱਲ ਨਹੀਂ, ਪਰ ਕਦੇ-ਕਦੇ ਸਾਨੂੰ ਵੀ ਮਿਲ ਲਿਆ ਕਰੀਂ। ਸੋਚ ਕੇ ਕਿਹਾ ਉਹਨਾਂ ਨੇ, ਜੇ ਉਦਣ ਹੀ ਐਂ ਕਹਿੰਦੇ, ਖਬਰਦਾਰ ਜੇ ਅੱਜ ਤੋਂ ਦਾਰੂ ਪੀਤੀ, ਉਹਨਾਂ ਨੇ ਨਹੀਂ ਕਿਹਾ। ਉਹ ਕਹਿੰਦੇ, ਕੋਈ ਨਹੀਂ ਕਾਕਾ, ਲਾਉਂਦਾ ਰਹੇ ਪੈਗ ਪੁਗ ਜੇ ਲਾਉਣਾ ਤੂੰ, ਕੋਈ ਗੱਲ ਨਹੀਂ, ਪਰ ਸਾਨੂੰ ਮਿਲਦਾ ਗਿਲਦਾ ਰਿਹਾ ਕਰੀਂ। ਸੋ ਇਸ ਕਰਕੇ ਉਦੋਂ ਬਾਅਦ ਉਹ ਮਿਲਣ ਗਿਲਣ ਲੱਗ ਗਿਆ। ਐਸਾ ਮਿਲਣ ਗਿਲਣ ਲੱਗਿਆ, ਉਹਨੇ ਸਹੁੰ ਖਾਧੀ, ਮੈਂ 23 ਏਕੜ ਆਪਣੀ ਜ਼ਮੀਨ ਛਡਾਊਂਗਾ। ਥੋੜ੍ਹੇ ਜਿਹੇ ਬੋਚਰ ਬਣਾਇਆ, ਸਮੁੰਦਰੀ ਜਹਾਜ਼ ਫੜਿਆ, ਅਮਰੀਕਾ ਚਲੇ ਗਏ। ਦਿਨ ਰਾਤ ਕੰਮ ਕਰਿਆ ਵੀ ਮੈਂ ਆਪਣੀ 23 ਏਕੜ ਜ਼ਮੀਨ ਛਡਾਉਣੀ ਆ। ਜਦੋਂ ਦੇਖਿਆ ਅਮਰੀਕਾ ਜਾ ਕੇ ਵੀ ਕਿਹੜੀ ਕੁੱਤੇ ਖਾਣੀ ਹੁੰਦੀ ਆ ਭਾਰਤੀਆਂ ਨਾਲ, ਕੀ ਇੱਥੇ ਬਣਦਾ, ਤਾਂ ਉਹਨੇ ਸੋਚਿਆ ਵੀ ਬੰਦਿਆ, ਤੂੰ ਤਾਂ ਆਇਆ ਆਪਣੀ 23 ਏਕੜ ਜ਼ਮੀਨ ਛਡਾਉਣ, ਮੈਨੂੰ ਤਾਂ ਅਮਰੀਕਾ ਆ ਕੇ ਪਤਾ ਲੱਗਿਆ ਵੀ ਸਾਰਾ ਮੁਲਕ ਹੀ ਮੇਰਾ ਗਹਿਣੇ ਪਿਆ ਹੋਇਆ। ਗਦਰ ਪਾਰਟੀ ਜੁਆਇਨ ਕੀਤੀ, ਪਹਿਲੇ ਗਦਰ ਪਾਰਟੀ ਦੇ ਪ੍ਰਧਾਨ ਬਣੇ, ਐਡੀ ਵੱਡੀ ਗੱਲ ਦੇ ਉੱਤੇ ਪਹੁੰਚੇ। ਇਸੇ ਤਰੀਕੇ ਦੇ ਨਾਲ ਹੀ ਗੁਰਾਇਆਂ ਦੇ ਲਾਗੇ ਇੱਕ ਪਿੰਡ ਹੈ ਮੁਠੱਡਾ ਕਲਾਂ। ਪਿਛਲੇ ਸਮੇਂ ਉੱਥੇ ਬਹੁਤ ਵੱਡੀ ਇੱਕ ਰੈਲੀ ਵੀ ਹੋਈ ਹੈ ਬੀਕੇਯੂ ਵਾਲੇ ਸਾਥੀਆਂ ਵੱਲੋਂ। ਉਸ ਪਿੰਡ ਦੇ ਵਿੱਚ ਮੇਰੀ ਕੂਕਾ ਲਹਿਰ ਦੇ ਵੱਲੋਂ ਇੱਕ ਬਹੁਤ ਵੱਡਾ ਦੀਵਾਨ ਲੱਗਿਆ ਸੀ। ਤਾਂ ਪਹਿਲੀ ਵਾਰੀ ਆਪਣੇ ਬਾਪ ਤੇ ਦਾਦੇ ਦੇ ਨਾਲ ਮੋਢੇ ਤੇ ਚੜ੍ਹ ਕੇ ਬੈਠ ਕੇ ਭਗਤ ਸਿੰਘ ਗਿਆ ਸੀ ਮੁਠੱਡੇ ਕਲਾਂ। ਉਹਨੇ ਜਦੋਂ ਗੱਲਾਂ ਸੁਣੀਆਂ ਵੀ ਕੀ ਗੱਲ ਹੋਈ, ਇਹ ਕੂਕੇ ਕੌਣ ਸੀ, ਤੋਪਾਂ ਨਾਲ ਕਿਉਂ ਉਡਾ ਤੇ ਸੀ, ਕੀ ਮੰਗਦੇ ਸੀ ਇਹ, ਕੀ ਗੱਲ ਸੀ ਇਹ, ਐਂ ਸਵਾਲ ਉੱਠੇ। ਐਂ ਸੰਤ ਰਾਮ ਉਦਾਸੀ ਦਾ ਪਹਿਲੀ ਜਿਹੜੀ ਉਠਾਣ ਆ, ਜਿਹੜੀ ਪਹਿਲੀ ਕਵਿਤਾ, ਉਹ ਕੂਕਾ ਲਹਿਰ ਦੇ ਨਾਂ। ਅੱਜ ਉਹ ਇਤਿਹਾਸ ਸਾਡੇ ਨਾਲ ਆ ਕੇ ਖੜ੍ਹਾ ਹੋਇਆ। ਅਸੀਂ ਮੁਬਾਰਕਬਾਦ ਦਿੰਦੇ ਹਾਂ ਕਿ ਇਸ ਤਰੀਕੇ ਦੇ ਨਾਲ ਸਾਡੀ ਇੱਕ ਲੜੀ ਚੱਲੀ ਜਾਂਦੀ ਹੈ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ।